ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਪਰਮਾਤਮਾ ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਸੰਸਾਰ ਤੇ ਸਮਾਂ ਕਿੱਦਾਂ ਦਾ ਚੱਲ ਰਿਹਾ। ਆਪਾਂ ਪਰਮਾਤਮਾ ਦੇ ਨਾਮ ਨੂੰ ਕਦੇ ਵੀ ਨਾ ਭੁੱਲੀਏ। ਪਤਾ ਨਹੀਂ ਤੁਹਾਡੇ ਉੱਤੇ ਪਰਮਾਤਮਾ ਦੀ ਕਿੰਨੀ ਕੁ ਕਿਰਪਾ ਹੈ। ਮੈਂ ਕੋਈ ਤੁਹਾਨੂੰ ਗਿਆਨ ਨਹੀਂ ਦੇ ਰਹੀ, ਤੁਸੀਂ ਪੜ੍ਹੇ ਲਿਖੇ ਜੇ, ਬੜੇ ਸਿਆਣੇ ਜੇ। ਪਤਾ ਨਹੀਂ ਕਿੰਨੀ ਕੁ ਪਰਮਾਤਮਾ ਦੀ ਤੁਹਾਡੇ ਤੇ ਕਿਰਪਾ ਹੈ, ਤੁਸੀਂ ਕਿੰਨੇ ਕੁ ਬਾਣੀ ਦੇ ਵਿੱਚ ਰੰਗੇ ਜੇ ਜੀ। ਬਾਕੀ ਸਾਰੇ ਆਪਾਂ ਠੰਡਾ ਮਿੱਠਾ ਸੁਭਾਅ ਰੱਖੀਏ ਜੀ, ਕਾਹਲੇ ਸੁਭਾਅ ਵਾਲੇ ਨਾ ਬਣੀਏ ਜੀ। ਵਾਹਿਗੁਰੂ ਜੀ, ਕਦੇ ਵੀ ਕਿਸੇ ਨਾਲ ਗੁੱਸੇ ਨਾਰਾਜ਼ ਨਾ ਹੋਵੋ। ਤੁਹਾਨੂੰ ਮਨਾਉਣਾ ਪਸੰਦ ਨਹੀਂ ਕਰਨਗੇ, ਤੁਹਾਨੂੰ ਛੱਡਣਾ ਪਸੰਦ ਕਰਨਗੇ। ਵਾਹਿਗੁਰੂ ਜੀ, ਅੱਜ ਕੱਲ੍ਹ ਆਪਾਂ ਕਹਿ ਦਿੰਦੇ ਹਾਂ ਕਿ ਸਾਡੇ ਬੱਚੇ ਗਲਤ ਆ। ਕਈ ਵਾਰ ਸਾਡੀ ਉਮਰ ਵਾਲਿਆਂ ਦਾ ਸੁਭਾਅ ਇਹੋ ਜਿਹਾ ਬਣ ਜਾਂਦਾ ਹੈ, ਅਸੀਂ ਬੱਚਿਆਂ ਨਾਲ ਪਿਆਰ ਨਾਲ ਨਹੀਂ ਰਹਿੰਦੇ। ਉਹਨਾਂ ਨਾਲ ਕ੍ਰੋਧ ਕਰਨਾ, ਈਰਖਾ ਕਰਨਾ, ਕੰਮਾਂ ਤੋਂ ਝਗੜੇ ਕਰਨੇ, ਕਹਿਣਾ ਕਿ ਸਾਡੀ ਤਾਂ ਉਮਰ ਹੁਣ ਵੱਡੀ ਹੋ ਗਈ ਹੈ, ਅਸੀਂ ਕੰਮ ਕਿਉਂ ਕਰੀਏ। ਵਾਹਿਗੁਰੂ ਜੀ, ਇਹਨਾਂ ਗੱਲਾਂ ਦਾ ਗੁੱਸਾ ਨਾ ਕਰਨਾ, ਸਮਾਂ ਹੀ ਇਹੋ ਜਿਹਾ ਹੈ। ਬਾਕੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਕਈ ਵਾਰ ਅਸੀਂ ਬਾਹਰ ਬੜੇ ਪਿਆਰ ਨਾਲ ਮਿੱਠਾ ਬੋਲਦੇ ਹਾਂ, ਪਰ ਘਰ ਵਿੱਚ ਅਸੀਂ ਆਪਣੇ ਬੱਚਿਆਂ ਨਾਲ ਇਹੋ ਜਿਹਾ ਵਿਵਹਾਰ ਕਰਦੇ ਹਾਂ ਕਿ ਅਸੀਂ ਤੇ ਵੱਡੇ ਹਾਂ। ਅਸੀਂ ਆਪਣੇ ਪਰਿਵਾਰ ਨੂੰ ਪੂਰਾ ਹੱਕ ਦੇਈਏ ਜੀ, ਉਹਨਾਂ ਨਾਲ ਪਿਆਰ ਨਾਲ ਰਹੀਏ, ਝਗੜੇ ਨਾ ਕਰੀਏ ਜੀ। ਆਪਾਂ ਪੱਕੇ ਨਿਤਨੇਮੀ ਬਣੀਏ ਜੀ। ਜਿਸ ਦਿਨ ਆਪਾਂ ਨਿਤਨੇਮ ਨਹੀਂ ਕਰਦੇ, ਉਸ ਦਿਨ ਸਾਨੂੰ ਪ੍ਰਸ਼ਾਦਾ ਛਕਣ ਦਾ ਕੋਈ ਹੱਕ ਨਹੀਂ। ਫਿਰ ਸਾਡਾ ਗੁਰੂ ਨਾਲ ਕਾਹਦਾ ਪਿਆਰ? ਜੇ ਸਾਡੇ ਮਨ ਦੇ ਵਿੱਚ ਦੁੱਖ ਨਾ ਪਹੁੰਚੇ ਕਿ ਅੱਜ ਮੇਰਾ ਨਿਤਨੇਮ ਨਹੀਂ ਹੋਇਆ। ਵਾਹਿਗੁਰੂ ਜੀ, ਨਿਤਨੇਮ ਵਿੱਚ ਪੱਕੇ ਹੋਈਏ ਆਪਾਂ ਸਾਰੇ ਜਾਣੇ। ਗੁਰੂ ਨਾਲ ਸੱਚਾ ਪਿਆਰ ਕਰੀਏ ਜਿੰਨਾ ਵੀ ਆਪਣੇ ਤੋਂ ਹੋ ਸਕਦਾ ਹੈ। ਆਪਾਂ ਸਾਰੇ ਭੁੱਲਣਹਾਰ ਜੀਵ ਹਾਂ। ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਨ, ਸਭ ਦੇ ਪਰਿਵਾਰਾਂ ਤੇ ਨਾਮ ਬਾਣੀ ਦੀਆਂ ਦਾਤਾਂ ਬਖਸ਼ਣ ਜੀ। ਕੁਝ ਹਿੱਸਾ ਬਾਕੀ ਜ਼ਿੰਦਗੀ ਦਾ ਸਤਿਗੁਰ ਦੇ ਚਰਨੀਂ ਲਾ ਲਾ ਤੂੰ, ਕੀ ਵਿਗੜਿਆ ਡੁੱਲ੍ਹਿਆਂ ਬੇਰਾਂ ਦਾ, ਚੁੱਕ ਝੋਲੀ ਦੇ ਵਿੱਚ ਪਾ ਲੈ ਤੂੰ। ਫਿਰ ਕੀਮਤ ਪੈ ਜੂ ਹੀਰੇ ਦੀ, ਜਦ ਪੂਰੇ ਦਰ ਤੇ ਝੁਕ ਜੇਗਾ। ਤੂੰ ਇੰਨੀ ਵਧੀਆ ਚੀਜ਼ ਨਹੀਂ, ਇੱਕ ਠੋਕਰ ਵੱਜਿਆਂ ਟੁੱਟ ਜੇਗਾ। ਤੂੰ ਇੰਨੀ ਵਧੀਆ ਚੀਜ਼ ਨਹੀਂ, ਇੱਕ ਠੋਕਰ ਵੱਜਿਆਂ ਟੁੱਟ ਜੇਗਾ। ਵਾਹਿਗੁਰੂ ਜੀ, ਜੋ ਮੈਂ ਗੱਲਾਂ ਕੀਤੀਆਂ, ਜੋ ਕੁਝ ਭੁੱਲ ਚੁੱਕ ਮੇਰੇ ਤੋਂ ਹੋ ਗਈ ਹੋਵੇ, ਮੈਂ ਕੋਈ ਗਿਆਨ ਨਹੀਂ ਦਿੰਦੀ ਤੇ ਮੈਨੂੰ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।